ਅੱਜ ਤੁਹਾਨੂੰ hoshiarpur ਜ਼ਿਲ੍ਹੇ ਦੇ ਇੱਕ ਪਿੰਡ bhungarni ਲੈ ਕੇ ਚੱਲੀਏ। ਇਹ ਪਿੰਡ ਫਗਵਾੜੇ ਤੋਂ hoshiarpur ਜਾਂਦਿਆਂ ਤਕਰੀਬਨ ਵੀਹ ਕਿਲੋਮੀਟਰ ਤੇ ਹੈ ਤੇ hoshiarpur ਤੋਂ ਫਗਵਾੜੇ ਵੱਲ ਤਕਰੀਬਨ ਬਾਈ ਕਿਲੋਮੀਟਰ ਹੈ। ਇਸ ਦੇ ਨਜ਼ਦੀਕ ਦੇ ਪਿੰਡ ਬਗਾਣਾ, ਗਾਲਬਵਾਦ, ਦਿਹਾਣਾ ਤੇ ਮੁਖਲਿਆਣਾ ਹਨ। ਇਹ ਫਗਵਾੜਾ ਤੇ hoshiarpur ਮੁੱਖ ਸੜਕ ਤੋਂ ਆਦਮਪੁਰ ਵਾਲੀ ਸੜਕ ਤੇ ਨਹਿਰ ਦੇ ਨਾਲ ਸਥਿਤ ਹੈ। ਇਸ ਪਿੰਡ ਦੀ ਇਤਿਹਾਸਕ ਮਹੱਤਤਾ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋਲਾਂ ਸੌ ਪਚਵੰਜਾ ਦੇ ਵਿੱਚ ਗੁਰੂ ਹਰ ਰਾਏ ਸਾਹਿਬ ਕੀਰਤਪੁਰ ਤੋਂ ਰੋਪੜ ਵਾਲੇ ਪਾਸੇ ਆਏ। ਰੋਪੜ ਤੋਂ ਗੜ੍ਹਸ਼ੰਕਰ ਪਹੁੰਚੇ ਤੇ ਗੜ੍ਹਸ਼ੰਕਰ ਦੇ ਪਿੰਡ ਬੜੀ ਲਹਿਲੀ ਰੁਕੇ। ਇਸ ਉਪਰੰਤ ਗੁਰੂ ਸਾਹਿਬ ਹਰੀਆਂ ਵੇਲਾਂ hoshiarpur ਆਏ। ਹਰੀਆਂ ਵੇਲਾਂ ਪਿੰਡ ਦੇ ਵਿੱਚ ਸੰਗਤਾਂ ਨੂੰ ਨਿਹਾਲ ਕਰਨ ਤੋਂ ਬਾਅਦ ਗੁਰੂ ਸਾਹਿਬ ਇਸ ਪਿੰਡ bhungarni ਪਹੁੰਚੇ। ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਬਾਈ ਸੌ ਘੋੜਸਵਾਰ ਫੌਜਾਂ ਵੀ ਸਨ। ਇੱਥੇ ਗੁਰੂ ਸਾਹਿਬ ਨੇ ਪਿੰਡ ਵਾਸੀਆਂ ਨੂੰ ਗੁਰ ਉਪਦੇਸ਼ ਦਿੱਤਾ ਤੇ ਪਿੰਡ ਵਾਸੀਆਂ ਦੀ ਸੇਵਾ ਤੋਂ ਖੁਸ਼ ਹੋ ਬਚਨ ਕੀਤਾ ਕਿ ਸੇਵਾ ਉਹੀ ਹੈ ਜਿਹੜੀ ਨਿਸਵਾਰਥ ਹੋ ਕੇ ਕੀਤੀ ਜਾਵੇ ਤੇ ਹੰਕਾਰ ਦੀ ਅੜੀ ਭੰਨਣ ਦਾ ਹਥਿਆਰ ਵੀ ਸੇਵਾ ਹੀ ਹੈ। ਭਾਵ ਪਿੰਡ ਵਾਸੀਆਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਹਮੇਸ਼ਾ ਸੇਵਾ ਦੇ ਵਿੱਚ ਤਤਪਰ ਰਹਿਣ ਦਾ ਉਪਦੇਸ਼ ਦਿੱਤਾ। bhungarni ਤੋਂ ਬਾਅਦ ਗੁਰੂ ਸਾਹਿਬ ਚੌਂਤਰਾ ਸਾਹਿਬ ਵੱਲ ਚਲੇ ਗਏ। ਇਹ ਇਤਿਹਾਸਕ ਗੁਰਦੁਆਰਾ ਪਿੰਡ ਦੇ ਬਿਲਕੁਲ ਵਿਚਕਾਰ ਸਥਿਤ ਹੈ। ਗੇਟ ਤੋਂ ਗੁਰਦੁਆਰਾ ਕੰਪਲੈਕਸ ਵਿੱਚ ਦਾਖਲ ਹੁੰਦਿਆਂ ਹੀ ਸਾਹਮਣੇ ਆਲੀਸ਼ਾਨ ਇਮਾਰਤ ਨਜ਼ਰ ਆਉਂਦੀ ਹੈ। ਗੁਰਦੁਆਰਾ ਕੰਪਲੈਕਸ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਉਪਲਬਧ ਹਨ। ਮਰੀਜ਼ਾਂ ਦੇ ਲਈ ਐਂਬੂਲੈਂਸ, ਲੰਗਰ ਹਾਲ, ਮਲਟੀਪਰਪਜ਼ ਹਾਲ, ਬੱਚਿਆਂ ਲਈ ਕੀਰਤਨ ਸਿਖਲਾਈ ਕਲਾਸਾਂ, ਗੁਰਬਾਣੀ ਸੰਥਿਆ ਕਲਾਸਾਂ ਤੇ ਹੋਰ ਮੌਕੇ ਮੁਤਾਬਕ ਅਲੱਗ-ਅਲੱਗ ਸਮੇਂ ਦੇ ਉੱਤੇ ਬੱਚਿਆਂ ਦੇ ਲਈ ਮੁਕਾਬਲੇ।
ਗੁਰਦੁਆਰੇ ਵਿੱਚ ਦਾਖਲ ਹੋਣ ਲਈ ਦੋ ਗੇਟ ਹਨ। ਇੱਕ ਪਿੰਡ ਦੇ ਬਿਲਕੁਲ ਅੰਦਰ ਵਾਲੇ ਪਾਸੇ, ਜਿੱਥੋਂ ਸਿੱਧਾ ਦਰਬਾਰ ਹਾਲ ਦੇ ਵਿੱਚ ਦਾਖਲ ਹੋਇਆ ਜਾ ਸਕਦਾ ਹੈ, ਤੇ ਦੂਜਾ ਵੱਡਾ ਗੇਟ ਜੋ ਸਿੱਧਾ ਪਾਰਕਿੰਗ ਵਿੱਚ ਜਾਣ ਦੀ ਸਹੂਲਤ ਦਿੰਦਾ ਹੈ। ਗੁਰਦੁਆਰਾ ਕੰਪਲੈਕਸ ਵਿੱਚ ਆ ਕੇ ਮਹਿਸੂਸ ਹੁੰਦਾ ਹੈ ਕਿ ਗੁਰਦੁਆਰਾ ਕਮੇਟੀ ਨੇ ਆਸ-ਪਾਸ ਦੇ ਘਰ ਖਰੀਦ ਕੇ ਜਾਂ ਪਰਿਵਾਰਾਂ ਵੱਲੋਂ ਮਿਲੀ ਸੇਵਾ ਨਾਲ ਕੰਪਲੈਕਸ ਦਾ ਘੇਰਾ ਵੱਡਾ ਕਰ ਲਿਆ ਹੈ ਤੇ ਪਿੰਡ ਵਾਸੀਆਂ ਅਤੇ ਸੰਗਤਾਂ ਲਈ ਸਹੂਲਤਾਂ ਸ਼ੁਰੂ ਕੀਤੀਆਂ ਹਨ। ਪਿੰਡ bhungarni ਆਪਣੀ ਹਰਿਆਵਲ ਲਈ ਮਸ਼ਹੂਰ ਹੈ। ਪਿੰਡ ਦੇ ਨੌਜਵਾਨਾਂ ਦੀ ਸੰਸਥਾ ਨੇ ਪਿੰਡ ਨੂੰ ਹਰਾ ਭਰਾ ਬਣਾਉਣ ਲਈ ਹਜ਼ਾਰਾਂ ਦਰਖਤ ਪਿੰਡ ਵਿੱਚ ਅਤੇ ਆਸ-ਪਾਸ ਲਗਾਏ ਹਨ। ਇਹ ਹਰਿਆਵਲ ਤੁਹਾਨੂੰ ਗੁਰਦੁਆਰਾ ਸਾਹਿਬ ਵਿੱਚ ਲੱਗੇ ਸੁੰਦਰ ਬੂਟੇ ਅਤੇ ਗਮਲਿਆਂ ਰਾਹੀਂ ਵੀ ਨਜ਼ਰ ਆਵੇਗੀ। ਗੁਰਦੁਆਰਾ ਸਾਹਿਬ ਦਾ ਵਾਤਾਵਰਣ ਪਿੰਡ ਦੇ ਵਿਚਕਾਰ ਹੋਣ ਦੇ ਬਾਵਜੂਦ ਸ਼ਾਂਤ ਅਤੇ ਮਨ ਨੂੰ ਆਨੰਦ ਮਹਿਸੂਸ ਕਰਵਾਉਣ ਵਾਲਾ ਹੈ। ਗੁਰਦੁਆਰਾ ਕੰਪਲੈਕਸ ਵਿੱਚ ਦਾਖਲ ਹੁੰਦਿਆਂ ਹੀ ਗੁਰਦੁਆਰੇ ਦਾ ਇਤਿਹਾਸ ਦੋਨਾਂ ਗੇਟਾਂ ਦੇ ਨਜ਼ਦੀਕ ਲਿਖਿਆ ਮਿਲਦਾ ਹੈ। ਗੁਰਦੁਆਰਾ ਸਾਹਿਬ ਦਾ ਹਾਲ ਪੁਰਾਤਨ ਦਿੱਖ ਵਾਲਾ ਹੈ। ਦਰਬਾਰ ਹਾਲ ਦੇ ਬਿਲਕੁਲ ਵਿਚਕਾਰ ਸੋਨੇ ਦੀ ਕਢਾਈ ਵਾਲੀ ਪਾਲਕੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਪਾਲਕੀ ਸਥਾਨ ਦਾ ਥੜਾ ਵੀ ਸੁੰਦਰ ਮੀਨਾਕਾਰੀ ਨਾਲ ਸਜਾਇਆ ਗਿਆ ਹੈ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ।
ਤੂੰ ਜਨ ਕੇ
ਪਾਲਕੀ ਸਾਹਿਬ ਦੇ ਪਿੱਛੇ ਦੋ ਵੱਡੀਆਂ ਅਲਮਾਰੀਆਂ ਵਿੱਚ ਬਹੁਤ ਸਾਰੇ ਇਨਾਮ, ਟਰਾਫੀਆਂ, ਮੈਡਲ ਤੇ ਸਨਮਾਨ ਚਿੰਨ੍ਹ ਪ੍ਰਦਰਸ਼ਿਤ ਕੀਤੇ ਗਏ ਹਨ। ਇਹ ਪਿੰਡ ਦੇ ਨੌਜਵਾਨਾਂ ਤੇ ਪਿੰਡ ਦੀਆਂ ਸੁਸਾਇਟੀਆਂ ਵੱਲੋਂ ਸਾਂਝੇ ਤੌਰ ਤੇ ਜਿੱਤੇ ਗਏ ਇਨਾਮ ਹਨ, ਜੋ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਭੇਟ ਕੀਤੇ ਗਏ ਹਨ। ਪਾਲਕੀ ਸਾਹਿਬ ਦੇ ਨੀਚੇ ਇੱਕ ਛੋਟਾ ਜਿਹਾ ਕਮਰਾ, ਜਿਸ ਨੂੰ ਭੌਰਾ ਸਾਹਿਬ ਵੀ ਆਖਿਆ ਜਾਂਦਾ ਹੈ, ਪੌੜੀਆਂ ਰਾਹੀਂ ਉਤਰ ਕੇ ਇਸ ਕਮਰੇ ਵਿੱਚ ਦਾਖਲ ਹੁੰਦਿਆਂ ਸਾਹਮਣੇ ਗੁਰੂ ਹਰਰਾਏ ਸਾਹਿਬ ਜੀ ਦਾ ਇੱਕ ਕਲਪਿਤ ਚਿੱਤਰ ਸਜਾਇਆ ਹੋਇਆ ਹੈ। ਪਿੰਡ ਵਾਸੀਆਂ ਦਾ ਮੰਨਣਾ ਹੈ ਕਿ ਇਹ ਉਹ ਅਸਥਾਨ ਹੈ ਜਿੱਥੇ ਆ ਕੇ ਗੁਰੂ ਹਰਰਾਏ ਸਾਹਿਬ ਜੀ ਬਿਰਾਜਮਾਨ ਹੋਏ ਸਨ। ਤੇ ਇਸੇ ਹੀ ਅਸਥਾਨ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ ਪਿੰਡ ਵਾਸੀਆਂ ਨੂੰ ਸੇਵਾ ਦਾ ਉਪਦੇਸ਼ ਦਿੱਤਾ। ਜਿੱਥੇ ਇਹ ਪਿੰਡ ਗੁਰ ਇਤਿਹਾਸ ਨਾਲ ਜੁੜਿਆ ਹੋਇਆ ਹੈ, ਉੱਥੇ ਨਾਲ ਹੀ ਬਹੁਤ ਸਾਰੀਆਂ ਸਿੱਖ ਸ਼ਖਸੀਅਤਾਂ ਵੀ ਇਸ ਪਿੰਡ ਦੇ ਵਿੱਚ ਪੈਦਾ ਹੋਈਆਂ ਹਨ। ਇਹਨਾਂ ਵਿੱਚੋਂ ਇੱਕ ਨਾਮ ਭਾਈ ਪਿਆਰਾ ਸਿੰਘ bhungarni ਦਾ ਹੈ, ਜੋ ਇਸੇ ਪਿੰਡ ਦੇ ਵਿੱਚ ਜੰਮੇ ਪਲੇ ਤੇ ਜਵਾਨ ਹੋਏ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਨਕਲੀ ਨਿਰੰਕਾਰੀਆਂ ਦਾ ਵਿਰੋਧ ਕਰਦੇ ਹੋਏ ਜੋ ਤੇਰਾਂ ਸਿੱਖ ਸ਼ਹੀਦ ਹੋਏ ਸਨ, ਉਹਨਾਂ ਵਿੱਚੋਂ ਇੱਕ ਭਾਈ ਪਿਆਰਾ ਸਿੰਘ bhungarni ਸਨ। ਭਾਈ ਪਿਆਰਾ ਸਿੰਘ bhungarni ਦੀ ਫੋਟੋ ਅਤੇ ਇਤਿਹਾਸ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਪ੍ਰਦਰਸ਼ਿਤ ਹੈ।
ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵੱਲੋਂ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਇਆ ਜਾ ਰਿਹਾ ਹੈ, ਜਿੱਥੇ ਰੋਜ਼ਾਨਾ ਧਾਰਮਿਕ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ, ਉੱਥੇ ਨਾਲ ਹੀ ਪਿੰਡ ਵਾਸੀਆਂ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦੇ ਲਈ ਐਂਬੂਲੈਂਸ ਸੇਵਾ ਅਤੇ ਹੋਰ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਵੱਲੋਂ ਆਮ ਸੰਗਤ ਦੇ ਲਈ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਤੁਸੀਂ ਜਦੋਂ ਵੀ ਕਦੇ ਇਸ ਇਲਾਕੇ ਦੇ ਵਿੱਚ ਗੁਜ਼ਰੋ ਤਾਂ ਇਸ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਨੇ ਨਾ ਭੁੱਲਣਾ।